ਮੇਰਾ ਜਸਵੀਰ ਲਾਲ ਹੈ ਜੀ, ਪਿੰਡ ਮੇਰਾ ਪਿੰਡ ਬਡਲਾ, ਜ਼ਿਲ੍ਹਾ ਹੁਸ਼ਿਆਰਪੁਰ ਅਸੀਂ ਰਹਿਣ ਵਾਲੇ ਆ।
ਤੇ ਕੀ ਮਤਲਬ ਮਾਮਲਾ ਕੀ ਤੁਹਾਡੇ ਵੀ ਚੋਰੀ ਹੋਈ ਹੈ?
ਮਾਮਲਾ ਇਹ ਚੋਰਾਂ ਡਕੈਤੀਆਂ ਦਾ ਭਾਜੀ ਮਾਮਲਾ ਹੋਇਆ ਵੀ ਜਿੱਧਰ ਜਿੱਧਰ ਸੁਣਦੇ ਆ, ਪਹਿਲਾਂ ਸਾਡੇ ਨਾਲ ਹੋ ਗਏ ਤਕਰੀਬਨ 60-70 ਲੱਖ ਸਾਡੇ ਚੱਕ ਕੇ ਲੈ ਗਏ ਆ। ਅਸੀਂ 10 ਲੱਖ ਰੁਪਈਆ ਲੈ ਕੇ ਭਾਜੀ ਲੋਨ ਲੈ ਕੇ ਮਾਲ ਪਾਇਆ ਸੀ।
ਹੂੰ
ਸਾਡੇ ਬੱਚੇ ਕਹਿੰਦੇ ਡੈਡੀ ਜੀ ਬਾਹਰ ਜਾਣਾ ਆ।
ਹੂੰ
ਅਸੀਂ ਕਿਹਾ ਪੁੱਤ ਬਾਹਰ ਕੁਛ ਨਹੀਂ ਰੱਖਿਆ ਵੀ ਅਸੀਂ ਇੱਥੇ ਆਪਣਾ ਕੋਈ ਮਾਲ ਜਿੱਦਾਂ ਵੀ ਇੱਥੇ ਕੰਮ ਕਰਾਂਗੇ।
ਹੂੰ
ਪਰ ਉਹਨਾਂ ਨੇ ਚੋਰਾਂ ਨੇ ਇੰਨੀ ਡਕੈਤੀ ਕੀਤੀ ਭਾਈ, ਸਾਡਾ ਸਤਿਆਨਾਸ਼ ਕਰ ਦਿੱਤਾ।
ਹੂੰ
ਸਾਡੇ ਬੱਚੇ ਆ ਉਹ ਘਰੋਂ ਬੇਘਰ, ਸਾਡੇ ਘਰ ਰੋਟੀ ਨਹੀਂ ਬਣਦੀ ਪਈ।
ਕੀ ਤੁਹਾਨੂੰ ਪਤਾ ਲੱਗਿਆ ਵੀ ਬੰਦੇ ਕੌਣ ਹੈਗੇ, ਕਿ ਕਿਹੜੇ ਇਦਾਂ ਦੇ ਕੰਮ ਕਰ ਰਹੇ?
ਹਾਂਜੀ ਭਾਜੀ, ਅਸੀਂ ਉੱਥੇ ਵੀ ਆਪਾਂ ਪੁਲਿਸ ਨੂੰ ਦੱਸਿਆ, ਕਹਿੰਦੇ ਜੀ ਤੁਸੀਂ ਇਹ ਤਾਂ ਹੁਣ ਕਹਿੰਦੇ ਜੀ ਸਾਡਾ ਕੋਈ 12 ਵਜੇ ਲੇਟ ਹੋ ਗਿਆ। ਮੈਂ ਜਦੋਂ ਮੇਰੀ ਵਾਰਦਾਤ ਹੋਈ ਆ, ਮੈਂ 2 ਤੋਂ 2:30 ਵਜੇ ਤੱਕ ਥਾਣੇ ਪਹੁੰਚ ਗਿਆ ਸੀ। ਦੋਵਾਂ ਥਾਣਿਆਂ ਦਾ ਮੈਂ ਕੁੰਡੇ ਖੜਕਾਏ, ਕੋਈ ਥਾਣੇਦਾਰ ਉੱਠਿਆ ਨਹੀਂ ਭਾਜੀ। ਆ ਕੇ ਉੱਠਿਆ ਕਿ ਸੰਤਰੀ ਕਹਿੰਦਾ ਖੜ੍ਹ ਜਾਓ। ਮੈਂ ਕਿਹਾ ਆਹ ਕਰਕੇ ਮੇਰੇ ਨਾਲ ਵਾਰਦਾਤ ਹੋ ਗਈ ਫਲਾਣੇ। ਉਹ ਕਹਿੰਦੇ ਕੋਈ ਗੱਲ ਨਹੀਂ ਭਾਜੀ, ਤੁਸੀਂ ਇੱਦਾਂ ਕਰੋ ਅਟਕ ਲਓ, ਹਲੇ ਸਾਡੇ ਮੁਲਾਜ਼ਮ ਮੌਕੇ 'ਤੇ ਹੈ ਨਹੀਂ ਗੇ। ਚਲੋ ਜੇ ਆਏ ਆ, ਆ ਕੇ ਤੇ ਜਿਹਨੂੰ ਟਾਈਮ ਦਿੱਤਾ ਸਵੇਰੇ 8 ਵਜੇ ਆਏ ਉਹ। ਤੁਸੀਂ ਸਾਨੂੰ ਮੰਗ ਪ੍ਰਸ਼ਾਸਨ ਤੋਂ ਅਸੀਂ ਕਿਤੇ ਇਹ ਕਰਦੇ ਹਾਂ ਵੀ ਸਾਡਾ ਤਾਂ ਕਿੱਤਾ ਛੁੱਟ ਜਾਊਗਾ ਇਹ ਗਰੀਬਾਂ ਕੋ ਸਾਡਾ ਆਹੀ ਆ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਕੋਈ ਬਾਹਰ ਅੰਦਰ ਦੇ ਵਿੱਚ ਚੱਕਰ 'ਚ ਨਹੀਂ ਪਿਆ ਵੀ ਬਾਹਰ ਕੀ ਰੱਖਿਆ ਅਸੀਂ Punjab ਦਾ, ਇੱਥੇ ਆਪਾਂ ਆਪਣਾ ਕੰਮ ਚਲਾਵਾਂਗੇ, ਸਾਡੇ ਬਜ਼ੁਰਗਾਂ ਦਾ ਚੱਲਦਾ ਧੰਦਾ ਇਹ। ਪਰ ਇਹਨਾਂ ਚੋਰਾਂ ਲਟੇਰਿਆਂ ਨੇ ਭਾਈ ਸਾਡਾ ਛੱਡਿਆ ਕੁਛ ਨਹੀਂ। ਹੱਥ ਜੋੜ ਕੇ ਬੇਨਤੀ ਪ੍ਰਸ਼ਾਸਨ ਤੋਂ ਇਹੀ ਆ ਵੀ ਇਹਨਾਂ ਨੱਥ ਪਾਈ ਜਾਵੇ। ਜੇ ਅਸੀਂ ਗੱਡੀਆਂ ਟਰੇਟ ਦੱਸਦੇ ਹਾਂ, ਉਹ ਸਾਨੂੰ ਉਲਟਾ ਸਾਨੂੰ ਮੁਲਾਜ਼ਮ ਪੁੱਛਦਾ ਤੁਸੀਂ ਬੰਦਾ ਲੱਭਿਆ।
ਤੁਸੀਂ ਹੁਸ਼ਿਆਰਪੁਰ ਦੇ ਵਿੱਚ ਵੀ ਕੋਈ ਕਾਨਫਰੰਸ ਕੀਤੀ ਸੀ?
ਮੈਂ ਨਹੀਂ, ਹੁਸ਼ਿਆਰਪੁਰ ਹਾਲੇ ਭਾਈ ਕੁਛ ਨਹੀਂ ਕੀਤੀ ਹੈਗੀ, ਬਸ ਦੌੜ ਲੈ ਜਿੱਥੇ ਤੇ ਪਤਾ ਲੱਗਦਾ।
ਹੂੰ
ਇਹ ਸਾਡੇ ਸਰ ਜੀ ਤਰਸੇਮ ਸਿੰਘ ਜੀ ਆ, ਇਹ ਸਾਡਾ ਇਹਨਾਂ ਗਰੀਬਾਂ ਦਾ ਮੁੱਦਾ ਚੱਕਿਆ, ਇਹਨਾਂ ਦਾ ਨਾਲ ਅਸੀਂ ਤੁਰੇ ਹਾਂ।
ਹੂੰ
ਜਿੱਥੇ ਸਾਨੂੰ ਆਵਾਜ਼ ਆਈ ਵੀ ਇਹ ਗਰੀਬਾਂ ਦਾ ਜਾਣੀ ਸੁਣਦੇ ਆ, ਜਿੱਥੇ ਤੇ ਜਾਂਦੇ ਅਸੀਂ ਉੱਥੇ ਤੇ ਜਾਂਦੇ ਆ। ਇਹਨਾਂ ਸ਼ੁਕਰੀਆ ਅਦਾ ਕਰਦੇ ਆ ਤੇ ਤੁਹਾਡਾ ਮੀਡੀਆ ਵਾਲਿਆਂ ਦਾ ਵੀ ਜਿਹੜਾ ਤੁਸੀਂ ਕੋਨੇ ਕੋਨੇ ਤੱਕ ਗੱਲ ਪਹੁੰਚਾਈ ਹੈ ਸਾਡੀ ਗਰੀਬਾਂ ਦੀ।
ਠੀਕ ਹੈ,
ਨਹੀਂ ਸਾਡੇ ਭੇਡਾਂ ਬੱਕਰੀਆਂ ਤਾਂ ਰੱਖਦੇ ਨਹੀਂ ਕਹਿਣੇ 'ਚ, ਇਹ ਅੱਖ ਥੱਲੇ ਨਹੀਂ ਰੱਖਦੇ ਵੀ ਭੇਡਾਂ ਬੱਕਰੀਆਂ ਕਰੇ ਫਰੀ ਦੀਆਂ 10-20 ਹਜ਼ਾਰ ਰੁਪਏ ਦਾ ਨਾ ਗਿਆ, ਅਸੀਂ ਕਿੱਥੋਂ ਲੈਣਾ?
ਹੂੰ
ਜਦ ਇਸ ਟਾਈਮ 10 ਲੱਖ ਦਾ ਇੱਕ ਕਿਸੇ ਦਾ ਹੋ ਗਿਆ, ਕਿਸੇ ਦਾ 5 ਲੱਖ ਦਾ ਹੋ ਗਿਆ, ਕਿਸੇ ਦਾ 4 ਲੱਖ, ਕਿੱਥੋਂ ਹੋਣਾ? ਗੌਰਮੈਂਟ ਕੋਲ ਲੋਨ ਲੈਣ ਜਾਂਦੇ 20,000 ਰੁਪਈਆ ਦੇਣ ਵਾਸਤੇ ਸਾਡੋ 2500 ਸਾਡੇ ਸਾਈਨ, 2500 ਸਾਡੀਆਂ ਮਤਲਬ ਪੁੱਛਦੇ ਵੀ ਸਾਨੂੰ ਆਹ ਚਾਹੀਦਾ, ਸਾਡੇ ਤੋਂ ਸਾਡੋ ਡਾਕੂਮੈਂਟ ਨਹੀਂ ਪੂਰੇ ਹੁੰਦੇ ਭਾਜੀ। ਤਾਂ 20 ਸਾਲ ਦੀ ਸਾਡੀ ਕਮਾਈ, ਇਕੱਲੇ ਇਕੱਲੇ ਬੰਦੇ 20-20 ਸਾਲ ਦੀ ਕਮਾਈ ਸਾਡੀ ਚਲੇ ਗਈ ਆ।
ਠੀਕ ਹੈ,
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਦਾ ਕੁਝ ਨਾ ਕੋਈ ਹੱਲ ਕੀਤਾ ਜਾਵੇ, ਨਹੀਂ ਤਾਂ ਸਾਡੇ ਦੁੱਧ ਪੀਣ ਨੂੰ ਕੋਈ ਬੱਕਰੀ ਨਹੀਂ ਮਿਲੂਗੀ ਕਿਸੇ ਨੂੰ।
ਠੀਕ ਹੈ। ਦਾਖਾ ਪਹੁੰਚੋ, ਕੀ ਕਾਰਨ ਕੀ ਹੈ?
ਇੱਥੇ ਸਾਡੀ ਆ ਭੇਡਾਂ ਚੋਰੀ ਹੋ ਰਹੀਆਂ, ਇਸ ਕਰਕੇ ਅਸੀਂ ਇੱਥੇ ਆਏ ਹਾਂ, ਵੱਖ ਵੱਖ ਜ਼ਿਲ੍ਹਿਆਂ ਤੋਂ ਆਏ ਹਾਂ। ਮੇਰਾ ਪਿੰਡ ਹੈ ਬਨੂੜ ਦੇ ਲਵੇ ਮਨੌਲੀ ਸੁਰਤ, ਸਾਬਕਾ ਸਰਪੰਚ ਵੀ ਹਾਂ ਮੈਂ। ਅਤੇ ਬਾਕੀ ਸਾਨੂੰ ਬਹੁਤ ਦੁੱਖ ਆ ਰਿਹਾ, ਜਿੱਥੇ ਜਿੱਥੇ ਸਾਡੀ ਭੇਡਾਂ ਚੋਰੀ ਹੁੰਦੀ ਆ ਉੱਥੇ ਉੱਥੇ ਅਸੀਂ ਪਰਚੇ ਵੀ ਕਰਾਉਂਦੇ ਹਾਂ। ਪੁਲਿਸ ਉਹਨਾਂ ਦਾ ਕੋਈ ਮਤਲਬ ਉਹਨਾਂ ਦੇ ਕੋਈ ਵਾਰਦਾਤ ਨਹੀਂ ਕਰਦੀ, ਨਾ ਕੋਈ ਉਹਨਾਂ ਨਾਲ ਕੋਈ ਜਾ ਕੇ ਸਹਿਮਤੀ ਕਰ ਲੈਂਦੀ। ਉਲਟੀ ਜਦ ਸਾਡੇ ਬੰਦੇ ਉੱਤੇ ਚੋਰੀ ਪਰਚਾ ਲਿਖਾਉਣ ਜਾਂਦੇ ਆ, ਸਾਡੇ ਬੰਦਿਆਂ ਨੂੰ ਪੁਲਿਸ ਵਾਲੇ ਟੀਚਰਾਂ ਕਰਦੇ ਆ, ਅੱਗੋਂ ਸਮਾਂ ਕੇ ਪੁੱਛਦੇ ਆ ਕਿੰਨੀਆਂ ਭੇਡਾਂ ਦੀ, ਕਦੋਂ ਆਈਆਂ, ਕਿੱਥੋਂ ਆਈਆਂ, ਤੁਸੀਂ ਕਿਉਂ ਇੱਧਰ ਆਉਂਦੇ ਆ। ਜਦ ਅਸੀਂ ਵਾਰ-ਵਾਰ ਇਹੀ ਦੱਸ ਰਹੇ ਹਾਂ ਕਿ ਸਾਡੇ ਉੱਥੇ ਕੋਈ ਚਾਰਨ ਨੂੰ ਜਗ੍ਹਾ ਨਹੀਂ ਹੈ, ਨਾ ਸਾਡੇ ਕੋਲ ਕੋਈ ਥਾਂ ਹੈ ਸੀ, ਸਾਡੇ ਘਰ ਵੀ ਛੋਟੇ ਛੋਟੇ ਹਨ, ਸਾਡੇ ਕੋਲ ਪਸ਼ੂ ਖੜ੍ਹਾਉਣ ਵਾਸਤੇ ਜਗ੍ਹਾ ਵੀ ਬਹੁਤ ਘੱਟ ਹੈ। ਪਿੰਡਾਂ 'ਚ ਲੋਕ ਸਾਨੂੰ ਉੱਧਰੋਂ ਇੱਕ ਦੂਜੇ ਪਿੰਡ 'ਚ ਨਹੀਂ ਵੜਨ ਦਿੰਦੇ, ਸਰਪੰਚਾਂ ਨੂੰ ਬਹੁਤ ਬੂਟਿਆਂ ਵਾਸਤੇ ਪੈਸੇ ਮਿਲ ਗਏ, ਉਹਦੇ ਬੂਟੇ ਲਾ ਦੇ। ਅਸੀਂ ਇਸ ਕਰਕੇ ਘਰ ਤੋਂ ਬੇਘਰੇ ਹੋਏ ਫਿਰਦੇ ਹਾਂ। ਜੇ ਅਸੀਂ ਘਰ ਤੋਂ ਬਾਹਰ ਵੀ ਆ ਗਏ, ਕਈ ਸਾਲਾਂ ਤੋਂ ਅਸੀਂ ਸਾਡੇ ਜਿਹੜੇ ਬਜ਼ੁਰਗ ਆ ਉਹ ਵੀ ਐਵੇਂ ਚਾਰਦੇ ਸੀ ਅਤੇ ਅੱਜ ਅਸੀਂ ਵੀ ਇਹੀ ਚਾਰ ਰਹੇ ਹਾਂ, ਸਾਡੇ ਬੱਚੇ ਵੀ ਇਹੀ ਕੰਮ ਕਰ ਰਹੇ ਆ।
ਕਿੰਨੇ ਕੁ ਲੱਖ ਦਾ ਜੀ ਨੁਕਸਾਨ ਹੋਇਆ ਤੁਹਾਡਾ?
ਸਾਡਾ ਕਮ ਤੇ ਕਮ ਹਰ ਇੱਕ ਇੱਜੜ 'ਚ ਕਮ ਤੇ ਕਮ ਅਸੀਂ 10-15 ਲੱਖ ਰੁਪਏ ਦਾ ਨੁਕਸਾਨ ਕਰਕੇ ਜਾਂਦੇ ਹਾਂ। ਹਰ ਜਗ੍ਹਾ ਜਹਾਂ ਵੀ ਆਉਂਦੇ ਹਾਂ, ਕਮ ਤੇ ਕਮ ਬੰਦਿਆਂ ਨੂੰ ਬੰਨ੍ਹਦੇ ਹਾਂ, ਬੰਦਿਆਂ ਨੂੰ ਪਿੱਛੇ ਨੂੰ ਹੱਥ ਕਰਕੇ ਬੰਨ੍ਹਦੇ ਹਾਂ, ਕਿਤੇ ਮੁੰਦੇ ਫੜਾ ਕੇ ਬੰਨ੍ਹਦੇ ਹਾਂ, ਕਿਤੇ ਉਹਨਾਂ ਨੂੰ ਗੋਲੀਆਂ ਦਿਖਾਉਂਦੇ ਹਾਂ, ਕਿਤੇ ਉਹਨਾਂ ਨੂੰ ਰਫਲਾਂ, ਕਦੇ ਉਹਨਾਂ ਨੂੰ ਸਰੀਆਂ ਨਾਲ ਕੁੱਟਿਆ ਵੀ ਜਾਂਦਾ ਬਹੁਤ ਜਗ੍ਹਾ ਬੰਦਿਆਂ ਨੂੰ, ਅਤੇ ਕਈ ਬੰਦਿਆਂ ਨੂੰ ਸਾਡਾ ਸੱਟਾਂ ਮਾਰ ਵੀ ਗਏ। ਅਤੇ ਬਾਕੀ ਸਾਡਾ ਜਿਹੜਾ ਮਾਲ ਹੈ ਉਹਨੂੰ ਕਦੇ ਇੱਕ ਦੋ ਗੱਡੀਆਂ ਲੈ ਕੇ, ਕਦੇ ਤਿੰਨ ਗੱਡੀਆਂ ਲੈ ਕੇ ਉਹ ਚੋਰੀ ਕਰਕੇ ਮਤਲਬ ਭਰ ਕੇ ਗੱਡੀਆਂ ਚਲੇ ਜਾਂਦੇ ਆ ਬੰਦਿਆਂ ਦੇ ਹੱਥ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਸਾਡੀ ਇਹ ਮੰਗ ਹੈ, ਇੱਕ ਤਾਂ ਉਹਨਾਂ ਬੰਦਿਆਂ ਦੇ ਅਸੀਂ ਵਾਰ-ਵਾਰ ਦੱਸ ਵੀ ਦਿੱਤਾ, ਹਰ ਥਾਣੇ 'ਚ ਇਹੀ ਦੱਸਦੇ ਆ ਫਲਾਣੇ ਬੰਦੇ ਚੋਰ ਆ, ਪਰ ਉਹ ਬੰਦਿਆਂ ਨੂੰ ਚੋਰਾਂ ਨੂੰ ਕੋਈ ਵੀ ਫੜਦਾ ਨਹੀਂ। ਅਸੀਂ ਵਾਰ-ਵਾਰ ਇਹੀ ਕਰਦੇ ਹਾਂ ਵੀ ਉਹ ਸਾਡੇ ਚੋਰ ਉਹੀ ਹੈ। ਪਰ ਜਦ ਵੀ ਅਸੀਂ ਜਿੰਨੀ ਵਾਰ ਗਏ, 18 ਅਗਸਤ ਨੂੰ ਸਾਡੀ ਪਹਿਲਾਂ ਚੋਰੀ ਹੋਈ ਆ, ਸਾਡੇ ਨੇੜੇ ਹੀ ਆ ਖਰੜ ਦੇ ਨੇੜੇ ਪਿੰਡ ਕੜੂਮਾ, ਉੱਥੇ ਸਾਡੇ ਬਿਲਕੁਲ ਸਾਡਾ ਭਣੋਈਆ ਲੱਗਦਾ, ਉਹਦੀ ਚੋਰੀ ਹੋਈ ਹੈ। ਅਸੀਂ ਉਹਦੇ ਥਾਣੇਦਾਰ ਕੋਲ ਗਏ ਆ, ਥਾਣੇਦਾਰ ਅੱਗੇ ਸਾਨੂੰ ਕਹਿੰਦਾ ਯਾਰ ਤੁਹਾਡੀ ਚੋਰੀ ਹੁੰਦੀ ਆ, ਸਾਡੇ ਬੰਦੇ ਦਾ ਵਕਤ ਪੈਂਦਾ, ਅਸੀਂ ਕੀ ਕਰ ਸਕਦੇ ਹਾਂ।
ਨਹੀਂ, ਪਹਿਲੇ ਤੁਹਾਡਾ ਜਿਹੜਾ ਬੰਗਾ ਦੇ ਵਿੱਚ ਹੋਇਆ, ਉਸ ਤੋਂ ਬਾਅਦ ਬਲਾਚੌਰ, ਹੁਣ ਇੱਥੇ ਕੀ ਮਤਲਬ?
ਸਭ ਤੋਂ ਪਹਿਲਾਂ ਹੋਇਆ ਕੜੂਮੇ, ਮੱਝਾਂ ਵੀ ਚੋਰੀ ਹੁੰਦੀਆਂ, ਭੇਡਾਂ ਵੀ ਚੋਰੀ ਹੁੰਦੀਆਂ।
ਘੋੜੇ ਹੁੰਦੇ ਆ।
ਮੱਝਾਂ ਵੀ ਸਾਡੀ ਫਰਵਰੀ 'ਚ ਮੇਰੀ ਖੁਦ ਆਪਣੀਆਂ 5 ਮੱਝਾਂ ਚੋਰੀ ਹੋਈਆਂ, ਕੋਈ ਕਿਸੇ ਨੇ ਕੁਛ ਵੀ ਨਹੀਂ ਕਰਿਆ ਉਹਦਾ ਨਾਮ। ਬਈ ਸਾਡਾ ਬਨੂੜ ਥਾਣੇ 'ਚ ਰਾਫਟ ਵੀ ਹੈਗੀ।
ਇਹ ਹੋਰ ਕੀ ਕਿਉਂ ਇਹ ਮਤਲਬ ਕਿ ਕਿਹੜਾ ਗਰੋਹ ਲੱਗਦਾ ਤੁਹਾਨੂੰ, ਸ਼ੱਕ ਕਿੱਥੇ?
ਗਰੋਹ ਦਾ ਇਹ ਗੁੱਜਰਾਂ ਵਾਲਾ ਜੀ ਸਾਰਾ ਲਿਆਕਤ ਅਲੀ ਗਰੋਹ ਆ, ਕਟੂਏ ਦੇ ਗਰੋਹ ਆਏ, ਬਾਕੀ ਹੋਰ ਵੀ ਬਹੁਤ ਬੰਦੇ ਇੱਥੇ ਵੀ ਸਿਖਾ ਦੀ ਇਹਨਾਂ ਨੇ ਬਹੁਤ ਬੰਦਿਆਂ ਨੂੰ ਪਤਾ।
ਨਹੀਂ, ਸਰਕਾਰ ਕਹਿੰਦੀ ਸੀ ਤੁਹਾਡੀ ਸੁਣਵਾਈ ਕਰਾਂਗੇ ਅਸੀਂ।
ਸਰਕਾਰ ਬਿਲਕੁਲ ਕਹਿ ਦਿੰਦੀ ਆ, ਕਰਦੀ ਕੋਈ ਨਹੀਂ, ਸਾਡੀ ਕੋਈ ਸੁਣਾਈ ਨਹੀਂ ਹੁੰਦੀ ਹੈ। ਅਸੀਂ ਫੜਾ ਵੀ ਦਿੰਦੇ ਆ, ਕੋਈ ਨਹੀਂ ਉਹਨਾਂ ਨੂੰ ਫੜਦਾ ਜੀ। ਅਸੀਂ ਆਪਣੇ 'ਤੇ ਬਹੁਤ ਜ਼ਿਆਦਾ ਜ਼ੋਰ ਲਾਇਆ। ਇਹ ਵੀ ਅਸੀਂ ਕੂਮ ਕਲਾਂ 'ਚ ਥਾਣੇਦਾਰ ਕੋਲ ਕਮ ਤੇ ਕਮ 20 ਵਾਰੀ ਗਏ, ਉਹ ਵੀ ਸਾਨੂੰ ਟੀਚਰਾਂ ਕਰਦੇ ਸੀ ਅੱਗੇ। ਜੇ ਅਸੀਂ ਉਹਨਾਂ ਨੂੰ ਕਹਿੰਦੇ ਵੀ ਯਾਰ ਸਾਡੀ ਰਾਫਟ ਸਾਡੇ ਤੋਂ ਪਰਚਾ ਕਰ ਦਿਓ ਉਹਨਾਂ ਤੋਂ, ਕਹਿੰਦੇ ਕਾਹਦਾ ਪਰਚਾ ਕਰੀਏ? ਜੇ ਅਸੀਂ ਇੱਕ ਬੰਦਾ ਫੜਾਇਆ, ਉਹਨੂੰ ਮੰਨੇ, ਉਹਨੂੰ ਥਾਣੇਦਾਰ ਨੇ ਇਹ ਗੱਲ ਕਰਦੀ ਵੀ ਯਾਰ ਉਹਦਾ ਚੋਰੇ ਨਹੀਂ ਹੈਗਾ, ਜਦ ਕਿ ਉਹ ਦੱਸ ਰਿਹਾ ਵੀ ਮੈਂ ਜਿਹੜਾ ਮੇਰਾ ਪਰਿਵਾਰ ਹੈ ਮੈਂ ਤਾਂ ਚੋਰੀ ਨਹੀਂ ਕਰਦਾ, ਮੇਰਾ ਸਹੁਰਾ ਪਰਿਵਾਰ ਚੋਰੀ ਕਰਦਾ ਹੈ, ਗੱਡੀ ਵੀ ਮੇਰੇ ਸਹੁਰੇ ਦੀ ਹੈ। ਪਰ ਜਦ ਆਪਾਂ ਨੂੰ ਇਹ ਪਤਾ ਲੱਗਿਆ ਵੀ ਫਲਾਣਾ ਬੰਦਾ ਚੋਰ ਹੈ, ਉਹਦੇ ਕੋਲ ਜਾਣਾ ਚਾਹੀਦਾ ਪੁਲਿਸ ਨੂੰ, ਪੁਲਿਸ ਸਾਨੂੰ ਕਹਿੰਦੀ ਮੈਂ ਤਾਂ ਉੱਥੇ ਜਾਂਦੇ ਹੀ ਨਹੀਂ। ਅਸੀਂ ਕਈ ਗੱਲਾਂ ਦੇ ਵਿੱਚ ਪੁਲਿਸ ਦੇ ਕੋਲ ਗਏ ਅਤੇ ਪੁਲਿਸ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ।
ਠੀਕ ਹੈ, ਦਰੀਆਂ ਵਿਛਾਣੀਆਂ ਪਈਆਂ।
ਦੇਖੋ, ਇਹ ਇਕੱਲਾ ਮੁੱਲਾਂਪੁਰ ਦਾਖਾ ਦਾ ਨਹੀਂ, ਹਰ ਸ਼ਾਖ 'ਤੇ ਉੱਲੂ ਬੈਠਾ ਹੈ। ਸਾਰੇ Punjab 'ਚ ਹੀ ਹਜ਼ਾਰਾਂ ਦੀ ਗਿਣਤੀ 'ਚ ਮੱਝਾਂ, ਬੱਕਰੀਆਂ, ਭੇਡਾਂ, ਕੋਈ ਦਿਨ ਖਾਲੀ ਨਹੀਂ ਜਾਂਦਾ ਜਿੱਦਣ ਜੰਮੂ ਸਰਹੱਦ ਤੋਂ, ਕਠੂਏ ਤੋਂ ਡਾਕੂ ਆਪਣੀਆਂ ਗੱਡੀਆਂ ਲੈ ਕੇ ਇੱਥੋਂ ਨਾ ਲੈ ਕੇ ਜਾਂਦੇ ਹੋਣ।
ਹੂੰ।
ਇਹ ਮਸਲਾ ਤਾਂ 12/9 ਦਾ, ਅੱਜ ਹੋ ਗਈ 12/10।
12/10।
ਇੱਕ ਮਹੀਨਾ ਪਹਿਲਾਂ ਦਾਖੇ ਪਿੰਡ ਚੋਂ ਰਾਤ ਨੂੰ 1 ਵਜੇ ਬਲਬੀਰ, ਇੰਦਰਜੀਤ ਇਹਨਾਂ ਦੀਆਂ ਬੱਕਰੀਆਂ ਤੇ ਮੱਝਾਂ ਲੈ ਕੇ ਗਏ। ਬੰਦੇ ਕੁੱਟੇ ਭਜਾ ਤੇ ਬੱਚੇ ਫੜ ਕੇ ਬੰਨ੍ਹ ਲਏ, ਬੰਨ੍ਹ ਕੇ ਉਹਨਾਂ ਦੀ ਕਟਾਈ ਕੀਤੀ, ਆਰਾਮ ਨਾਲ ਲੈ ਗਏ। ਗੱਡੀ ਦਾ ਵੀ ਸਾਨੂੰ ਪਤਾ ਕਿਹੜੀ ਗੱਡੀ ਹੈ।
ਦੋ ਮੱਝਾਂ ਪਹਿਲਾਂ ਹੋਈਆਂ ਜੋ
ਦੋ ਮੱਝਾਂ ਪਹਿਲਾਂ, ਹਲੇ ਤਾਂ ਹੋਰ ਪਤਾ ਨਹੀਂ ਕਿੰਨੀਆਂ ਲੱਖ ਚੋਂ ਨਿਕਲੀਆਂ ਨੇ, ਬਹੁਤ ਨੇ ਹਲੇ।
ਬਹੁਤ ਹੋਣੀਆਂ ਜੀ, ਬਹੁਤ ਹੋਣੀਆਂ
13/10/2019।
ਇਹ ਇੱਥੇ ਆਉਂਦੇ ਨੇ, ਜਿਹੜਾ ਆਈਓ ਆ ਉਹ ਜਾ ਕੇ ਇਹਨਾਂ ਨੂੰ ਘੂਰ ਰਿਹਾ, ਕਿੱਥੇ ਨੇ ਪੈੜਾਂ, ਕਿੱਧਰ ਨੂੰ ਲੈ ਗਏ, ਕੌਣ ਕਰ ਰਹੇ ਨੇ।
ਹੂੰ ਹੂੰ
ਜਿਹਦੇ ਕੁੱਟ ਪੈਂਦੀ ਹੋਵੇ, ਮੂਹਰੇ ਅਸਲਾ ਹੋਵੇ, ਉਹ ਪੈੜਾਂ ਦੇਖੂਗਾ।
ਹੂੰ
ਤੇ ਇਹਨਾਂ ਨੇ ਅੱਜ ਤੱਕ ਪਰਚਾ ਦਰਜ ਨਹੀਂ ਕੀਤਾ। SHO ਨੇ ਕਿਹਾ ਵੀ ਕੋਈ ਬੰਦਾ ਉੱਥੇ ਕੂਮ ਕਲਾਂ ਫੜਿਆ ਹੋਇਆ। ਕੂਮ ਕਲਾਂ ਜਿਹੜਾ ਬੰਦਾ ਫੜਿਆ, ਜਿਹਦੀ ਗੱਡੀ ਆ, ਜਿਹੜੀ ਗੱਡੀ ਕਈ ਜਗ੍ਹਾ ਵਰਤੀ ਜਾ ਚੁੱਕੀ ਆ, ਉਹਦੀ ਅਸੀਂ ਰਿਪੋਰਟ ਦੇ ਚੁੱਕੇ ਹਾਂ। ਜਿਨ੍ਹਾਂ ਦੀ ਗੱਡੀ ਆ SSP ਸਾਹਿਬ ਨੂੰ ਮਿਲ ਚੁੱਕੇ ਆ, ਆਪ ਮਿਲ ਚੁੱਕੇ ਨੇ ਵੀ ਉਹ ਗੱਡੀ ਬਰਾਮਦ ਕਰੋ ਜੀ, ਨਹੀਂ ਉਹ ਤੇ ਬਾਹਰ ਦਿੱਤਾ ਹੋਈ ਜਾਂਦੀਆਂ ਨੇ। ਉਹ ਗੱਡੀ ਬਰਾਮਦ ਨਹੀਂ ਕਰਦੇ, ਜਿਹਦੇ ਨਾਂ ਤੇ ਗੱਡੀ ਉਹ ਤੇ ਕੇਸ ਪਈ ਜਾਂਦੇ ਨੇ। ਕੂਮ ਚ ਉਹਨੂੰ ਫੜ ਲਿਆਂਦਾ, ਉਹਦੇ ਜਵਾਈ ਨੂੰ, ਉਹਨੂੰ ਛੱਡ ਦਿੱਤਾ ਗਿਆ। ਛੱਡਿਆ ਛਡਾਇਆ ਕਿਨੇ? ਲਿਆਕਤ ਅਲੀ ਨੇ, ਜਿਹੜਾ ਕਿੰਗ ਪਿੰਨ ਆ, ਉਹਨੇ ਦੋ ਬੰਦੇ ਭੇਜੇ ਆਪਣੇ। ਚਾਹੀਦਾ ਤਾਂ ਸੀ ਉਹਦੇ ਮਾਂ-ਬਾਪ ਹੈ ਨਹੀਂਗੇ ਗੁਲਜ਼ਾਰ ਦੇ, ਉਹ ਆਪਣੀ ਸੱਸ ਕੋਲੇ ਜਾਂਦਾ, ਸਹੁਰੇ ਕੋਲੇ ਜਾਂਦਾ ਜਿੱਥੋਂ ਲੈ ਕੇ ਆਏ ਨੇ। ਉਹਨੂੰ ਕਠੂਏ ਲੈ ਗਏ, ਉੱਥੇ ਰੱਖਿਆ। ਅੱਜ ਵੀ ਉਹਨੂੰ ਡਰਾਇਆ ਹੋਇਆ। ਉਹ ਲਿਆਕਤ ਅਲੀ ਡਰਾਉਂਦਾ ਕਮਾਉਂਦਾ ਕਿੰਨੇ ਲੋਕਾਂ ਦੇ ਜਿਹਨਾਂ ਤੇ ਪਰਚੇ ਪਾਏ ਹੋਏ ਨੇ ਨਾਲ।
ਕਿੰਨੀ ਗਿਣਤੀ ਕਿੰਨੀ ਹੈ ਜੀ ਹੁਣ ਭੇਡਾਂ ਤੇ ਬੱਕਰੀਆਂ, ਸਾਰੀ ਗਿਣਤੀ ਕਿੰਨੀ ਕੁ ਹੋਊਗੀ? ਕਿੰਨੇ ਕੁ ਲੱਖ ਦਾ ਮਾਲ? ਕਿੰਨੇ ਕੁ ਲੱਖ ਦਾ ਮਾਲ ਹੋਊਗਾ?
ਦੇਖੋ, ਇਹ ਤਾਂ ਹਲੇ ਤਾਂ ਆ ਰਹੇ ਨੇ, ਮੈਂ Punjab ਦੀ ਗੱਲ ਨਹੀਂ ਕਰਦਾ। ਜਿਹੜੀ ਸਾਡੇ ਕੋਲ ਆਇਆ ਉਹ 300 ਪਸ਼ੂ ਹੈਗਾ।
ਹੂੰ
300 ਦਾ ਮਤਲਬ ਆ 60-70 ਲੱਖ ਦਾ ਹੈਗਾ ਜਿਹੜੀ ਸਾਡੇ ਕੋਲ ਰਿਪੋਰਟ ਆ ਚੁੱਕੀ।
ਨਹੀਂ, ਇਹ ਜਿਹੜਾ ਗਰੋਹ ਆ ਅੱਗੇ ਵੇਚਦਾ ਵਾ, ਕੀ ਕਰਦਾ ਕੀ ਹੈ?
ਇਹ ਗਰੋਹ ਕੱਲਾ ਇਹ ਗਰੋਹ, ਇਹ ਬੜਾ ਮਾਫੀਆ, ਇਹਨਾਂ ਦੀ ਸੈਟਿੰਗ ਉੱਥੇ ਪੁਲਿਸ ਨਾਲ।
ਹੂੰ
ਔਰ ਉਹ ਬੰਦੇ ਨੇ ਜਿਹੜੇ ਫੜੇ ਜਾਂਦੇ ਨੇ, ਅਬਲਾ ਤਾਂ ਪਰਚਾ ਦਰਜ ਨਹੀਂ ਹੁੰਦਾ, ਲੋਕ ਘਰੇ ਬਹਿ ਜਾਂਦੇ ਆ। ਪੁਲਿਸ ਦਾ ਜਿਵੇਂ ਐਟੀਟਿਊਡ ਆ ਇੱਥੇ, ਜੇ ਫੜੇ ਗਏ FIR ਦਰਜ ਨਹੀਂ ਹੁੰਦੀ, FIR ਦਰਜ ਹੋ ਗਈ ਮਾਲ ਬਰਾਮਦ ਨਹੀਂ ਹੁੰਦਾ, ਨਾ ਦੋਸ਼ੀ ਫੜੇ ਜਾਂਦੇ ਨੇ। ਪਰਚਾ ਚੱਲਦਾ 4-4 ਮਹੀਨੇ ਸਾਲ, 6-6 ਸਾਲ, ਉਹ ਲੋਕ ਜਿਨ੍ਹਾਂ ਦਾ ਨੁਕਸਾਨ ਹੋ ਜਾਂਦਾ ਉਹ ਤਰੀਕਾਂ ਭੁਗਤਦੇ ਆ।
ਮੰਗ ਕੀ ਹੈ ਤੁਹਾਡੀ ਹੁਣ ਸਰਕਾਰ ਤੋਂ?
ਸਾਡੀ ਮੰਗ ਆ ਵੀ ਮੇਨ ਦੋਸ਼ੀ ਆ ਜਿਹੜਾ, ਜਿਹਨੇ ਤਬਾਹੀ ਮਚਾਈ ਹੈ Punjab 'ਚ, ਉਹ ਬੈਠੇ ਨੇ ਕਠੂਏ।
ਹੂੰ
ਉਹਦੀਆਂ ਰਿਪੋਰਟਾਂ ਸਾਡੇ ਕੋਲ ਰੋਜ਼ ਆਉਂਦੀਆਂ ਨੇ। ਅਸੀਂ ਪਰਸੋਂ ਰਾਤ ਨੂੰ ਦੱਸਿਆ SHO Jodha ਨੂੰ ਵੀ ਬੰਦੇ ਇੱਥੇ ਨੇ, ਫੜ ਲਿਓ, ਇਹ ਫੜਨ ਨਹੀਂ ਜਾਂਦੇ। ਰਾਤ ਵੀ ਅਸੀਂ ਇਹਨੂੰ ਦੱਸਣ ਦਾ ਫਾਇਦਾ ਹੀ ਨਹੀਂ ਹੈ ਕੋਈ, ਇਹਨਾਂ ਨੇ ਫੜਨ ਨਹੀਂ ਜਾਣਾ ਹੈਗਾ। ਸਾਡੀ ਮੰਗ ਆ ਪਹਿਲਾਂ ਤਾਂ ਪਰਚੇ ਦਰਜ ਕੀਤੇ ਜਾਣ, ਪਰਚੇ ਚੋਰੀਆਂ ਦੇ ਨਹੀਂ, ਇਹ ਡਕੈਤੀ ਦੇ ਨੇ। ਫਿਰ ਮਾਲ ਬਰਾਮਦ ਕੀਤਾ ਜਾਵੇ, ਦੋਸ਼ੀ ਫੜੇ ਜਾਣ, ਫਿਰ ਇਹਨਾਂ ਤੇ ਮੁਕੱਦਮੇ ਐਸੇ ਚਲਾਏ ਜਾਣ ਵੀ ਇਹ ਛੁੱਟਣ ਨਾ। ਮੱਖਣ ਤੇ 36 FIRs ਨੇ ਜਿਹੜਾ ਫੜਿਆ, ਜੋਧਾ ਥਾਣੇ ਦੇ SHO ਨੇ ਮੈਨੂੰ ਦੱਸਿਆ।
ਤੁਹਾਡੀ ਜਿਹੜੇ ਜਿੰਨੇ ਵੀ ਤੁਹਾਡੇ ਨਾਲ ਲੋਕ ਨੇ, ਇਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਇੱਕ ਵੱਡੀ ਕਾਨਫਰੰਸ ਕਰਨੀ ਹੈ, ਕੀ ਉਹਨੂੰ ਦੇਖਦੇ ਹੋ ਕੀ ਕਹਿਣਾ ਚਾਹੁੰਦੇ ਹੋ ਕਿ ਵੀ ਸਰਕਾਰ ਨੂੰ ਕੀ ਮੈਸੇਜ ਪਹੁੰਚਾਉਣਾ ਚਾਹੁੰਦੇ ਹੋ?
ਦੇਖੋ
ਹਰਿਆਣੇ ਚੋਂ ਵੀ ਆਏ ਆ ਨੇ ਜੀ ਬੰਦੇ, ਟੈਂਪੂ ਭਰ ਕੇ ਹਰਿਆਣੇ ਚੋਂ ਆਏ ਆ ਜੀ।
ਇੱਕ ਮਿੰਟ, ਹਾਂਜੀ ਹਾਂਜੀ ਹਾਂਜੀ।
ਦੇਖੋ, ਗੱਲ ਇਹ ਆ ਵੀ ਇਹ ਤਾਂ ਇੱਥੇ ਤਾਂ ਜਿਹੜੇ ਪਿੰਡਾਂ ਦੇ ਲੋਕ ਨੇ, ਉਹਨਾਂ ਦੀਆਂ ਮੱਝਾਂ ਘਰਾਂ ਤੋਂ ਲੈ ਕੇ ਜਾਂਦੇ ਨੇ, ਉਹਨਾਂ ਦੀ ਚਾਰ ਦੀਵਾਰੀ ਵੀ ਸਭ ਕੁਛ ਆ, ਪਿੰਡ ਵੀ ਹੁੰਦਾ।
ਹੂੰ
ਇਹ ਜਿਹੜੇ ਭੇਜਾਂ ਵਾਲੇ ਨੇ ਚਰਵਾਹੇ, ਇਹ ਤਾਂ 200-200 ਕਿਲੋਮੀਟਰ ਤੋਂ ਖੇਤਾਂ 'ਚ ਆ ਕੇ ਰਹਿੰਦੇ ਨੇ, ਕਿਸੇ ਦੇ ਖੇਤ 'ਚ ਬਿਠਾ ਲਏ ਉਹਨਾਂ ਨੂੰ 20-20 ਹੁਣ ਉਹ ਕੁੱਟ ਕੇ ਜੇ ਲੈ ਜਾਣਗੇ।
ਹੂੰ ਹੂੰ
Punjab ਦੇ ਵਿੱਚ ਭੇਡਾਂ ਚਰਾਉਣ ਦਾ ਧੰਦਾ ਬਿਲਕੁਲ ਠੱਪ ਹੋ ਜਾਊਗਾ ਜੇਕਰ ਇਹ ਨਾ ਫੜੇ।
ਹੂੰ
ਇਹ ਡਰ ਗਏ ਨੇ ਲੋਕ, ਇਹ ਤੁਰਦੇ ਨਹੀਂ ਹੈ। ਕਿੱਥੇ ਜੇ ਮੇਰੇ ਫਾਰਮ ਤੋਂ ਮੱਝਾਂ ਲੈ ਕੇ ਜਾ ਸਕਦੇ, ਜਿੱਥੇ ਜਿੰਦਾ ਕੁੰਡਾ ਲੱਗਦਾ, ਜਿੱਥੇ ਸਾਰਾ ਕੁਛ ਆ, ਪਤਾ ਵੀ ਪਿੱਛਾ ਨਹੀਂ ਛੁੱਟਣਾ। ਜਿਹੜੇ ਵਿਚਾਰੇ ਖੇਤਾਂ 'ਚ ਬੈਠੇ ਨੇ, ਜਿਨ੍ਹਾਂ ਦਾ ਕੋਈ ਵਾਲੀ ਵਾਰਸ ਹੀ ਨਹੀਂ ਹੈ, ਜਿਹੜਾ ਆਵਾਜ਼ ਮਾਰੀ ਤੇ ਲੋਕ ਡਰੇ ਹੋਏ ਪਿੰਡ 'ਚ ਨਹੀਂ ਉੱਠਦੇ, ਦਾਖੇ ਨਾਲ ਰੌਲਾ ਪਿਆ ਲੋਕ ਨਹੀਂ ਉੱਠੇ, ਉਹ ਤਾਂ ਭੇਜਾਂ ਚਰਾਉਣ ਦਾ ਧੰਦਾ ਹੀ ਖਤਮ ਹੋ ਜਾਣਾ।
ਹੁਣ ਪੁਲਿਸ ਨੇ ਕੀ ਕਿਹਾ ਜੀ ਤੁਹਾਨੂੰ, ਕੀ ਇਨਸਟਰਕਸ਼ਨ ਦਿੱਤੀ?
ਇਹ SHO ਤਾਂ ਇੱਥੇ ਕਹਿ ਕੇ ਗਿਆ ਵੀ ਮੇਰੇ ਥਾਣੇ ਦੀ ਗੱਲ ਕਰੋ। ਅਸੀਂ ਗੱਲ ਥਾਣੇ ਦੀ ਸਾਰੇ Punjab ਦੀ ਕਰਾਂਗੇ।
ਹੂੰ
ਕੂਮ ਕਲਾਂ ਧਰਨਾ ਮਾਰਿਆ, ਸਾਰੇ Punjab ਦੀ ਕਰਦੇ ਆ। ਇੱਥੇ ਆ ਵੀ 12/9 ਦਾ ਵਕੂਆ ਹੋਇਆ ਹੋਇਆ, ਅਵਤਾਰ ਸਿੰਘ ASI IO ਲਾਇਆ ਹੋਇਆ, ਉਹਨੇ ਪਰਚਾ ਦਰਜ ਕਰਨ ਦੀ ਜਗ੍ਹਾ ਤੇ ਇਹਨਾਂ ਲੋਕਾਂ ਨੂੰ, ਗਰੀਬਾਂ ਨੂੰ ਘੂਰਿਆ। ਇਹ ਤਾਂ ਡਰੇ ਹੋਏ ਸੀ। ਇਹ ਤਾਂ ਜਦੋਂ ਅਸੀਂ ਕੂਮ ਕਲਾਂ ਵੱਲ ਨੂੰ ਉੱਠੇ ਫੇਰ ਆਏ ਨੇ ਇਹ। ਅਸੀਂ ਕਹਿੰਦੇ ਹਾਂ ਵੀ ਪਰਚਾ ਡਕੈਤੀ ਦਾ ਦਰਜ ਕਰੋ, ਜਿਹੜੇ ASI ਦਾ ਮਾੜਾ ਵਤੀਰਾ, ਜਿਹਨੇ ਅੱਜ ਤੱਕ ਕੁਛ ਨਹੀਂ ਕੀਤਾ, ਉਹਦੇ ਖਿਲਾਫ ਕਾਰਵਾਈ ਕਰੋ, ਉਹਨੂੰ ਲਾਈਨ ਹਾਜ਼ਰ ਕਰੋ ਜਿਹੜਾ ਵੀ ਕਰਦਾ।
ਠੀਕ ਹੈ ਜੀ।
ਤੇ ਨਾਲ ਮੈਂ ਮੰਗ ਕਰਦਾ, ਮੇਰੀ ਮੰਗ ਨਹੀਂ, ਜਿਹੜੇ ਪੁਲਿਸ ਵਾਲੇ ਕਹਿੰਦੇ ਨੇ ਵੀ ਇੰਨੇ ਲੱਖ ਰੁਪਈਆ ਪੁਲਿਸ ਖਰਚੇ 'ਚ ਪੈ ਗਿਆ, ਉਹਦੀ ਇਨਕੁਆਇਰੀ ਕਰੋ।
ਹੂੰ
ਜਿਹਨੇ ਪੈਸੇ ਲਏ ਨੇ ਇਨਕੁਆਇਰੀ ਕਰਕੇ ਉਹ 'ਤੇ ਐਕਸ਼ਨ ਲਓ ਤੇ ਸਾਡਾ ਮਾਲ ਬਰਾਮਦ ਕਰੋ, ਭੇਡਾਂ ਬਰਾਮਦ ਕਰੋ, ਮੱਝਾਂ ਬਰਾਮਦ ਕਰੋ ਤੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿਓ। ਇਹ Punjab ਪੱਧਰ ਤੇ ਮੁਹਿੰਮ ਚੱਲਣੀ ਆ। ਅਸੀਂ ਫੈਸਲਾ ਕਰ ਲਿਆ, ਅਸੀਂ ਪਿੰਡ ਪਿੰਡ ਜਾਵਾਂਗੇ। ਜਿਹੜੇ ਪਿੰਡ ਜਾਂਦੇ ਆ ਉੱਥੇ ਹੀ ਪਤਾ ਲੱਗਦਾ 4 ਮੱਝਾਂ ਲੈ ਗਏ, 6 ਲੈ ਗਏ, 10 ਲੈ ਗਏ।
ਇਹ ਜੀ ਗਰੀਬਾਂ ਦਾ ਮਸੀਹਾ ਤਰਸੇਮ ਸਿੰਘ ਜੀ ਸਾਡੇ ਨਾਲ ਗਰੀਬਾਂ ਦੇ ਗੁਰੂ ਨਾਲ ਖੜੇ ਹੋਏ ਆ।
ਠੀਕ ਹੈ ਜੀ। ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਡੇ ਨਾਲ ਵੀ ਗੱਲ ਕਰਦਾ, ਇੱਕ ਮਿੰਟ।
ਹਾਂ ਹਾਂ।
ਹਾਂਜੀ, ਹੁਣ ਲਾਸਟ ਵਿੱਚ ਤੁਹਾਡੇ ਨਾਲ ਗੱਲ ਕਰਦੇ, ਇੱਧਰ ਆਓ। ਜਾਂ ਜਾਨਵਰ ਚੋਰੀ ਕਰ ਰਹੇ ਆ, ਇਹ ਕੀ ਮਾਮਲਾ ਕੀ ਹੈ ਜੀ?
ਮਾਮਲਾ ਇਹ ਹੈਗਾ ਜੀ, ਦੇਖੋ ਬਾਹਰ ਸਾਡੇ ਥਾਣੇ ਦੇ ਇੱਥੇ ਆਏ ਆ ਮੋਹਤਬਰ ਬੰਦੇ ਇੱਥੇ, ਮੈਂ ਉਹਨਾਂ ਨੂੰ ਇਹ ਆਪਣੇ SSP ਸਾਹਿਬ ਦੇ ਬਿਹਾਫ ਤੇ ਔਰ ਸੀਨੀਅਰ ਅਫਸਰਾਂ ਦੇ ਬਿਹਾਫ ਤੇ ਇਹ ਭਰੋਸਾ ਦਿੰਦਾ ਵਾਂ, ਜੇ ਕੋਈ ਮੁਲਾਜ਼ਮ ਕਰਪਸ਼ਨ ਕਰਦਾ ਵਾ, ਜਿੱਦਾਂ ਦੀ Aam Aadmi Party ਦੀ ਸਰਕਾਰ ਆਈ ਆ, 250-300 ਦੇ ਖਿਲਾਫ ਬੰਦੇ ਦੇ ਪਰਚਾ ਦਰਜ ਹੋ ਚੁੱਕਿਆ ਹੈਗਾ ਵਾ। ਜਿਹੜੀਆਂ ਕਾਲੀਆਂ ਭੇਡਾਂ ਹੈਗੀਆਂ ਨੰਗੀਆਂ ਕਰੋ, ਜਿਹੜਾ ਕੋਈ ਪਬਲਿਕ ਨੂੰ ਨਹੀਂ ਕੰਮ ਕਰਦਾ ਦੱਸੋ ਸਾਨੂੰ। SSP ਸਾਹਿਬ ਵੱਲੋਂ ਮੈਂ ਭਰੋਸਾ ਦਿੰਦਾ, IG ਸਾਹਿਬ ਵੱਲੋਂ ਮੈਂ ਭਰੋਸਾ ਦਿੰਦਾ, ਮੇਰੇ ਥਾਣੇ ਦਾ ਕੋਈ ਕੰਮ ਕਾਂਡ ਨਹੀਂ ਹੈਗਾ, ਇਹ ਜੋਧਾਂ ਦਾ ਵਾ, ਡੇਹਲੋਂ ਦਾ ਵਾ, ਉੱਥੇ ਜਾ ਕੇ ਲੱਖ ਧਰਨਾ ਲਾਉਣ। ਹਾਂ, ਜੇ ਉੱਥੇ ਸੁਣਵਾਈ ਨਹੀਂ ਹੁੰਦੀ, ਸੀਨੀਅਰ ਅਫਸਰਾਂ ਤੋਂ ਇਨਕੁਆਇਰੀ ਮੈਨੂੰ ਕਰਾ ਕੇ ਦੇਣ, ਮੈਂ ਭਰੋਸਾ ਦਿੰਦਾ ਅਸੀਂ ਕਰਕੇ ਦੇਵਾਂਗੇ ਜੀ।
ਸਰ, ਇਹ ਸਿੱਧਾ ਆਰੋਪ ਲਗਾ ਰਹੇ ਕਿ ਮੁੱਲਾਪੁਰ ਦਾਖਾ ਥਾਣੇ ਦੇ ਵਿੱਚ ਦੀ ਘਟਨਾ ਸੀ, ਦੋ ਵਾਰ ਆਏ ਵੀ ਆ ਲੇਕਿਨ ਸਾਨੂੰ ਮੋੜ ਦਿੱਤਾ ਗਿਆ।
ਨੋ ਨੋ, ਬਿਲਕੁਲ ਨਹੀਂ। ਉਹ ਪ੍ਰਧਾਨ ਖੜਾ, ਤੁਹਾਡੀ ਪਬਲਿਕ ਦੇ ਵਿੱਚ ਗੱਲ ਕਰਾਈ ਆ ਜੀ। ਮੁਸਲਮਾਨ ਕਮਿਊਨਿਟੀ ਦੇ ਅਲੀ ਸਾਹਿਬ ਬੈਠੇ ਆ, ਉਹ ਲੈ ਕੇ ਆਏ ਆ।
ਜੀ।
ਅਸੀਂ ਉਹ ਬੰਦਿਆਂ ਦੇ ਮਗਰ ਲੱਗੇ ਹੋਏ ਆ। ਮੇਰੇ ਜਿਹੜੀ ਕੇਸ ਦੀ ਹੈਗੀ ਆ, ਕੋਈ ਸ਼ਿਕਾਇਤ ਨਹੀਂ ਹੈਗੀ, ਮੈਂ ਤਾਂ ਹੀ ਉਹ ਪਬਲਿਕ 'ਚ ਬੋਲਿਆ ਕਿ
ਸਰ, ਇਹ ਮੁੱਦਾ ਜਿਹੜਾ Punjab ਲੈਵਲ ਦਾ ਬਣ ਗਿਆ, ਲੱਗਦਾ ਨਹੀਂ ਕਿ ਪੁਲਿਸ ਵੀ ਥੋੜੀ ਗਹਿਰਾਈ 'ਚ?
ਨਹੀਂ, ਜਿਹੜਾ ਜਿਹੜਾ Punjab ਲੈਵਲ ਦਾ ਬਣ ਗਿਆ ਮੁੱਦਾ, ਅਸੀਂ ਕੋਈ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਕੋਈ ਇਦਾਂ ਦੀ ਟੀਮ ਬਣਾਵਾਂਗੇ ਜਿਹੜੀ ਇਸ ਨੂੰ ਨਸ਼ਰ ਕੀਤਾ ਜਾਵੇ, ਨੰਗਾ ਕੀਤਾ ਜਾ ਸਕੇ।
ਕੀ ਅਗਲੀ
ਬਟ ਮੇਰੀ ਇਹ ਤੁਹਾਡੇ ਜਰੀਏ ਅੱਜ ਪ੍ਰੈਸ ਦੇ ਥਰੂ ਇਹ ਮੇਰੀ ਬੇਨਤੀ ਆਮ ਆਵਾਮ ਨੂੰ, ਆਮ ਪਬਲਿਕ ਨੂੰ, ਦੇਖੋ ਗਰੀਬ ਆਉਂਦੇ ਜਾਂਦੇ ਬਹਿ ਜਾਂਦੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕੀ ਗੱਲ ਹੈਗੀ ਆ। ਬਟ ਹਾਂ, ਜਿਹਦੀ ਡਿਊਟੀ ਦੇ ਵਿੱਚ ਕੋਈ ਕੁਤਾਹੀ ਆ ਜਾਂ ਜਿਹੜੀ ਸੁਣਦਾ ਨਹੀਂ, ਉੱਥੇ ਲੱਖ ਧਰਨੇ ਲਾਉਣ ਇਹ।
ਸਰ
ਬਟ ਮੈਂ ਕਹਿੰਦਾ ਧਰਨਿਆਂ ਦੀ ਲੋੜ ਹੀ ਨਹੀਂ।
ਸਰ, ਆਈਓ ਉੱਤੇ ਇਲਜ਼ਾਮ ਲਗਾਏ ਕਿ ਵੀ ਉਹਨਾਂ ਨੇ ਜਿਹੜਾ ਉਹਨਾਂ ਮਿਸਬਿਹੇਵ ਕੀਤਾ ਉਹਨਾਂ ਨੇ।
ਨਹੀਂ, ਜਿਹੜਾ ਮੇਰੇ ਆਈਓ ਤੇ ਇਲਜ਼ਾਮ ਲਾਇਆ ਇਹਨਾਂ ਨੇ, ਨਹੀਂ, ਬਿਲਕੁਲ ਉਹ ਵੈਰੀਫਾਈ ਕੀਤਾ ਜਾਊਗਾ।
ਜੀ।
ਜੇ ਉਹ ਮਿਸਬਿਹੇਵ ਪਾਇਆ ਗਿਆ ਕੀਤਾ ਹੋਇਆ, ਤਾਂ ਉਹਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ।
ਸਰ, ਇਹ ਇਦਾਂ ਦੇ ਜਿਹੜੇ ਲੋਕ ਨੇ, ਇਹਨਾਂ ਤੇ ਕਿਸ ਤਰ੍ਹਾਂ ਨੱਥ ਪਊਗੀ ਪੁਲਿਸ ਜੀ?
ਨੱਥ ਤੁਹਾਡੇ ਸਾਹਮਣੇ ਹੀ ਹੈ ਜੀ। ਜਿੱਦੇ ਦੀ Aam Aadmi Party ਆਈ ਆ, ਹਰ ਕੋਈ ਸੀਐਮ ਇਸ ਸਰਕਾਰ ਦੇ ਵਿੱਚ ਹੁੰਦਿਆਂ ਹੋਇਆ।
ਹੂੰ
ਜੋ ਭਗਵੰਤ ਮਾਨ ਜੀ ਨੇ, ਸਾਡੇ ਸੀਐਮ ਸਾਹਿਬ ਨੇ ਨਾਅਰਾ ਲਾਇਆ, ਮਾਨਯੋਗ ਸਾਡੇ ਡੀਜੀਪੀ ਸਾਹਿਬ ਨੇ ਕਲੀਅਰ ਕੱਟ ਕਹਿਤਾ ਹੈਗਾ ਵਾ ਵੀ ਜਿਹੜੇ ਵੀ ਮਾੜੇ ਬੰਦੇ ਹੈਗੇ ਆ, ਉਹਨੂੰ ਨੰਗੇ ਕਰੋ ਉਹਨਾਂ ਨੂੰ ਜੀ।
ਹੂੰ ਜੀ। ਸਰ, ਲੱਗਦਾ ਨਹੀਂ ਰੋਡਾਂ ਦੇ ਉੱਤੇ ਸੀਸੀਟੀਵੀ ਕੈਮਰੇ ਜਿਹੜੇ ਲੱਗੇ ਹੋਏ ਆ, ਉਹਨਾਂ ਦੇ ਵਿੱਚ ਵੀ ਮਤਲਬ ਕਿ ਪੁਲਿਸ ਤਫਤੀਸ਼ ਜ਼ਰੂਰ ਕਰਦੀ ਹੈ, ਲੱਭਦੀ ਆ, ਲੇਕਿਨ ਮਿਲਦੇ ਨਹੀਂਗੇ?
ਨਹੀਂ ਜੀ, ਦੇਖੋ ਮੈਨੂੰ ਆਏ ਨੂੰ ਇੱਥੇ 1.5 ਮਹੀਨਾ ਹੋਇਆ ਹੈਗਾ। ਤੁਹਾਡੇ ਜਿੰਨੇ ਅਨਟ੍ਰੇਸ ਕੇਸ ਸੀਗੇ, ਟਰੇਸ ਕੀਤੇ ਹੈਗੇ ਆ। ਪਬਲਿਕ ਦੇਖੋ ਥਾਣੇ ਦੇ ਵਿੱਚ ਕੋਈ ਖੜਾ, ਕੋਈ ਦੁਖਿਆਰਾ ਖੜਾ, ਤਾਂ ਪ੍ਰੈਕਟੀਕਲੀ ਸਾਹਮਣੇ ਪ੍ਰੈਕਟੀਕਲੀ ਉਹਨਾਂ ਨੂੰ ਪੁੱਛੋ ਜਾ ਕੇ, ਗੇਟ ਤੇ ਪੁੱਛੋ, ਕਿਸੇ ਦੀ ਸੁਣਵਾਈ ਨਹੀਂ ਹੁੰਦੀ, ਫਿਰ ਮੈਂ ਜਵਾਬ ਦਿਆਂ ਬਤੌਰ ਐਸਐਚਓ। ਪਰ ਜੇ ਆਪਾਂ ਆਣ ਕੇ ਕੋਈ ਆਣ ਕੇ ਕੰਪੈਲ ਕਰੇ, ਕੋਈ ਪੁਲਿਸ ਨੂੰ ਵੀ ਡੀਗ੍ਰੇਡ ਕਰੇ, ਉਹ ਨਹੀਂ ਹੋਣਾ ਹੈਗਾ ਇਹ।
ਤੇ ਸਰ, ਹੁਣ ਇਹਨਾਂ ਨੂੰ
ਹਾਂ, ਜਿਹੜਾ ਗਲਤ ਆ ਉਹਦੇ ਖਿਲਾਫ ਸੀਨੀਅਰ ਅਫਸਰਾਂ ਕੋਲੇ ਜਾਣ, ਉਹਨਾਂ ਨਾਲ ਗੱਲ ਕਰਨ। ਸਾਡੇ ਥਾਣੇ ਦਾ ਕੋਈ ਤਾਲੁਕ ਨਹੀਂ, ਡੇਹਲੋਂ ਥਾਣੇ ਦਾ ਵਾ, ਜੋਧਾਂ ਦਾ ਵਾ, ਪੁਰਾਣੇ ਡੀਐਸਪੀ ਸਾਹਿਬ ਇੱਥੇ ਸੀ, ਉਹਨਾਂ ਨਾਲ ਰਿਲੇਟਡ ਆ, ਉਹ ਜਾ ਕੇ ਸੀਨੀਅਰ ਅਫਸਰਾਂ ਨਾਲ ਗੱਲ ਕਰਨਾ। ਕੋਈ ਵੀ ਮਸਲੇ ਹੱਲ ਹੁੰਦੇ ਆ, ਟੇਬਲ ਤੇ ਬੈਠ ਕੇ ਹੁੰਦੇ ਆ।
ਤੁਹਾਡੇ ਵੱਲੋਂ ਕੀ ਵਿਸ਼ਵਾਸ ਦਿਲਾਇਆ ਜਾਂਦਾ ਜੀ ਇਹਨਾਂ ਨੂੰ?
ਮੈਂ ਆਪਣੇ ਸੀਨੀਅਰ ਅਫਸਰਾਂ ਵੱਲੋਂ ਵਿਸ਼ਵਾਸ ਦਿਵਾਉਣਾ ਵੀ ਜਿਹੜੇ ਬੰਦੇ ਹੈਗੇ ਆ, ਉਹਨਾਂ ਦੀ ਇਨਕੁਆਇਰੀ ਸਾਡੇ ਕੋਲੇ ਲਵਾ ਲੈਣ। ਮੈਂ ਭਰੋਸਾ ਦੇਣਾ ਤੁਹਾਨੂੰ ਪ੍ਰੈਸ ਦੇ ਜ਼ਰੀਏ, ਅਸੀਂ ਸਾਰੇ ਨੰਗੇ ਕਰ ਦਿਆਂਗੇ ਕਿਹੜੇ ਚੋਰ ਆ ਜੀ ਇਹ।
ਠੀਕ ਹੈ
ਪਰ ਮੇਰੇ ਜਿਹੜੇ ਥਾਣੇ ਦੇ ਵਿੱਚ ਇਦਾਂ ਦੀ ਗੱਲ ਨਹੀਂ ਹੈਗੀ ਗੀ ਵੀ ਕਰਨੀ ਕਿਸੇ ਨੇ, ਭਰਨੀ ਕਿਸੇ ਨੇ। ਇਹ ਨਾ ਕਰੋ ਤੁਸੀਂ ਵੀ ਇਹ ਗੱਲਾਂ ਨੂੰ ਇੰਪਲੀਮੈਂਟ। ਤੁਸੀਂ ਵੀ ਪ੍ਰੈਸ ਇੱਕ ਬਹੁਤ ਵਧੀਆ ਗੌਰਮੈਂਟ ਦਾ ਮੁਲਾਜ਼ਮਾਂ ਦੀ ਇੱਕ ਕੜੀ ਨਾਲ ਕੜੀ ਜੋੜਨ ਵਾਲਾ ਅੰਗ ਆ, ਤੇ ਤੁਸੀਂ ਵੀ ਸਾਡਾ ਸਾਥ ਦਿਆ ਕਰੋ।
ਜੀ।
ਇਦਾਂ ਆਮ ਪਬਲਿਕ 'ਚ ਇਫੈਕਟ ਕੀ ਜਾਂਦਾ, ਮੇਨ ਹਾਈਵੇ ਆ, ਵੇਖਣੀ ਦਾਖਿਆ ਪੁਲਿਸ ਨੇ ਕੋਈ ਮਾੜੀ ਕਰਤੂਤ ਕੀਤੀ ਆ।
ਜੀ।
ਪਰ ਪਲੀਜ਼ ਮੈਂ ਆਪਣਾ ਵਰਸ਼ਨ ਆ ਕੇ ਪਬਲਿਕ 'ਚ ਹੀ ਦਿੰਦਾ ਉਹਨਾਂ, ਮੇਰੀ ਫਿਤਰਤ ਆ ਇਹ।
ਸਰ, ਫਿਰ ਇਹਨਾਂ ਲੋਕਾਂ ਨੂੰ ਕਿਉਂ ਆਉਣਾ ਪੈਂਦਾ, ਦਰੀਆਂ ਵਿਛਾਉਣਾ ਪੈਂਦੀਆਂ?
ਇਹ ਜਿਹੜੇ ਥਾਣੇ ਦਾ ਫਿਰ ਉਹਨਾਂ ਦਾ ਕੋਈ ਹੈੱਡਕੁਆਟਰ ਬਣਾਇਆ ਜਾਂਦਾ ਵਾ, ਸੀਨੀਅਰ ਅਫਸਰਾਂ ਕੋਲੇ ਜਾਣ।
ਜੀ
ਆਈ ਸਾਹਿਬ ਬੈਠੇ ਲੁਧਿਆਣੇ, ਐਸਐਸਪੀ ਸਾਹਿਬ ਬੈਠੇ ਜਗਰਾਉਂ, ਜਿਹੜੇ ਥਾਣੇ ਦਾ ਰਿਲੇਟਡ ਹੈਗਾ ਗੱਲ ਕਰਨ ਜਾ ਕੇ।
ਜੀ ਜੀ
ਔਰ ਮੈਂ ਤਾਂ ਸਵੇਰੇ 8 ਵਜੇ ਤੋਂ ਲੈ ਕੇ ਹੀ ਰਾਤ ਦੇ 12 ਵਜੇ ਤੱਕ ਪਬਲਿਕ ਨੂੰ ਆਪਣਾ ਨਿਸ਼ਾਵਰ ਕੀਤਾ ਹੋਇਆ। ਤੁਸੀਂ ਦੱਸ ਦਿਓ ਪ੍ਰੈਸ ਵਾਲੇ, ਦੱਸੋ ਅੱਗੇ ਨੂੰ ਫਰਕ ਨਹੀਂ ਹੈਗਾ? ਦੱਸੋ, ਬੋਲੋ ਤੁਸੀਂ, ਦੱਸੋ, ਦੱਸੋ ਜੀ, ਲਓ ਪ੍ਰੈਸ ਤੋਂ ਲਓ ਜਵਾਬ ਸਾਹਮਣੇ।
ਜੀ।
ਜੇ ਅਸੀਂ ਆਣ ਕੇ ਕਹਿੰਦੇ ਆ ਤੁਹਾਨੂੰ
ਚੋਰੀਆਂ ਦੇ ਵਿੱਚ ਸਰ ਲਗਾਤਾਰ ਵਾਧਾ ਹੈ ਕੋਈ।
ਸਾਰੇ ਸਨੈਚਰ ਫੜੇ ਆ ਜੀ, ਕੋਈ ਵਾਧਾ ਨਹੀਂ ਹੋਇਆ। ਸੁਣ ਲਓ, ਆਮ ਪ੍ਰੈਸ ਦਾ ਡਾਇਲੌਗ ਹੁੰਦਾ ਇਹ, ਦੇਖੋ ਆਮ ਪ੍ਰੈਸ ਦਾ ਡਾਇਲੌਗ ਹੁੰਦਾ ਚੋਰੀਆਂ ਵਾਧਾ ਹੋ ਰਿਹਾ।
ਲੇਕਿਨ ਸਰ ਪ੍ਰੈਸ ਤਾਂ ਲਗਾਤਾਰ ਦਿਖਾ ਰਹੀ ਹੈ।
ਜਿੰਨੇ ਸਨੈਚਰ ਹੋਈਆਂ, ਜਿੰਨੀਆਂ ਪੁਰਾਣੀਆਂ ਸਾਰੀਆਂ ਟਰੇਸ ਕੀਤੀਆਂ।
ਲੇਕਿਨ ਸਰ ਮੈਂ ਇਸ ਚੀਜ਼ ਦੀ ਗੱਲ ਨਹੀਂ ਕਰਦਾ, ਮੈਂ ਗੱਲ ਕਰਦਾ ਕਿ ਇਸ ਟਾਈਮ ਦੇ ਵਿੱਚ ਸਰ, ਇਸ ਟਾਈਮ ਦੇ ਵਿੱਚ ਜੀ, ਇਸ ਟਾਈਮ ਦੇ ਵਿੱਚ।
ਉਹ ਕਾਲੀਆ ਸਾਹਿਬ ਜਾਂਦੇ ਆ, ਉਹ ਬੁਲਾਓ ਕਾਲੀਆ ਸਾਹਿਬ ਨੂੰ, ਪ੍ਰੈਸ ਰਿਪੋਰਟਰ ਨੂੰ ਬੁਲਾਓ ਜੀ। ਨਾ ਪਬਲਿਕ 'ਚ ਆਊਗੀ ਗੱਲ ਇਹ, ਤੁਹਾਡਾ ਹੈੱਡ ਆ ਪ੍ਰੈਸ ਦਾ ਉਹ,
ਉਹ ਮੈਂ ਤੁਹਾਨੂੰ ਦੱਸਦਾ, ਮੈਂ ਸਰ ਸਿੱਧਵਾਂ ਬੇਟ ਮੇਰਾ ਏਰੀਆ ਤੇ ਸਰ ਰਸਤੇ ਵਿੱਚ ਤੁਸੀਂ ਇੱਕ ਮਿੰਟ ਸਰ, ਉਹਨਾਂ ਨੂੰ ਸਰ ਮੈਂ ਤੁਸੀਂ ਚੋਰੀਆਂ ਤੇ ਗੱਲ ਕੀਤੀ ਸੀਗੀ ਸਰ, ਰਸਤੇ ਦੇ ਵਿੱਚ ਸਰ ਤੁਹਾਡੇ ਨਹੀਂ ਹੋਣਗੇ, ਪਰ ਚੋਰੀਆਂ Punjab ਦੀ ਗੱਲ ਕਰ ਰਿਹਾ ਮੈਂ ਚੋਰੀਆਂ।
ਤੁਹਾਡਾ ਸਿੱਧਵਾਂ ਬੇਟ ਏਰੀਆ, ਸਿੱਧਵਾਂ ਬੇਟ ਐਸਐਚਓ ਨੂੰ ਜਾ ਕੇ ਮਿਲੋ ਜੀ। ਪਰ ਮੇਰੇ ਚੋਰੀ ਕੋਈ ਨਹੀਂ ਹੋਈ। ਕਾਲੀਆ ਸਾਹਿਬ ਆਓ ਜੀ, ਆਹ ਦੇਖੋ ਜੀ Punjab ਦਾ ਜਿਹੜਾ ਮੇਰਾ ਦੇਖੋ ਜੀ ਕੰਮ ਹੈਗਾ ਵਾ, ਦਾ ਆਪਣੇ ਘਰ ਦਾ ਜ਼ਿੰਮੇਵਾਰ ਆ, ਮੈਂ ਆਪਣੇ ਘਰ ਦਾ ਜ਼ਿੰਮੇਵਾਰ ਆ ਮੁੱਲਾਂਪੁਰ ਦਾਖਾ ਦਾ। ਆਹ ਖੜੇ ਆ ਕਾਲੀਆ ਸਾਹਿਬ, ਇਹਨਾਂ ਦੀ ਨਾਲ ਵਰਸ਼ਨ ਲੈ ਲਓ। ਕਾਲੀਆ ਸਾਹਿਬ, ਪਬਲਿਕ ਦੀ ਚੇਂਜਸ ਹੋਈ ਕਿ ਨਹੀਂ ਆਉਣ ਤੇ ਚੋਰੀਆਂ ਤੇ ਸਨੈਚਿੰਗ ਕਰੋ ਗੱਲ ਜੀ।
ਬਿਲਕੁਲ ਬਿਲਕੁਲ, ਪਹਿਲ ਦੇ ਆਧਾਰ ਤੇ ਕੰਮ ਹੋਈ
ਔਰ ਕੋਈ ਬੰਦਾ ਕਹੇ ਕਿਸੇ ਤੋਂ 5 ਪੈਸੇ ਲੈ ਜਾਂਦੇ ਆ ਤਾਂ ਜ਼ਿੰਮੇਵਾਰ ਆ ਜੀ ਮੈਂ ਇਸ ਦਾ।
ਫਿਰ ਇਹ ਵੇਟ ਨਹੀਂ ਕਰਦੇ ਕਿਸੇ ਦੇ ਵੀ ਕੋਈ, ਜਦੇ ਪਰਚਾ ਦੇ ਦਿੰਦੇ ਜਦੇ ਹੀ।
ਔਰ ਮੈਂ ਬਾਹਰੋਂ ਆ ਕੇ ਗੇਟ ਤੋਂ ਪੁੱਛ ਕੇ ਜਾਂਦਾ, ਉਸੇ ਟਾਈਮ ਪਰਚਾ ਦਿੱਤਾ ਜਾਂਦਾ।
ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ, ਠੀਕ ਹੈ ਸਰ,
ਔਰ ਬਾਹਰੋਂ ਗੇਟ ਤੋਂ ਆ ਕੇ ਪਬਲਿਕ ਨੂੰ ਸੁਣਦਾ, ਮਾਨ ਸਾਹਿਬ ਦੀ ਬਾਹਰ ਫੋਟੋ ਲੱਗੀ ਆਨਲਾਈਨ। ਅਸੀਂ ਇਹ ਵੀ ਹੁੰਦਾ ਕਈ ਵਾਰੀ ਗਰੀਬਾਂ ਦੇ ਮਨ 'ਚ ਹੁੰਦਾ, ਇਹ ਹੌਟ ਸੀਟ ਰਹੀ ਆ ਪੁਰਾਣੀ ਇਹ ਮੁੱਲਾਂਪੁਰ ਦਾਖਾ, ਬਈ ਖਨੀ ਸਾਡੀ ਸੁਣਵਾਈ ਹੋਣੀ ਕਿ ਨਹੀਂ ਹੋਣੀ। ਮੈਂ ਬਾਹਰ ਆ ਕੇ ਗੇੜੇ ਮਾਰ ਕੇ ਪੁੱਛ ਕੇ ਜਾਂਦਾ ਬਈ ਕਿਸੇ ਦਾ ਦੁੱਖ ਤਕਲੀਫ ਆ ਦੱਸੋ ਜੀ ਸਾਨੂੰ। ਇਹੀ ਸਰਕਾਰ ਦਾ ਅਸੀਂ ਰੈਵੋਲੂਸ਼ਨ ਆ, ਇਹੀ ਚੇਂਜਸ ਲਿਆਉਣੀ ਚਾਹੁੰਦੇ ਆ ਔਰ ਲਿਆ ਕੇ ਰਵਾਂਗੇ ਜੀ। ਔਰ ਪ੍ਰੈਸ ਵੀ ਆਪਣੇ ਸਹੀ ਮਕਸਦ ਤੇ ਜੇ ਕੋਈ ਗਲਤ ਬੋਲਦਾ ਤਾਂ ਆਪ ਵਰਸ਼ਨ ਲਿਆ ਕਰੋ ਜਿੱਦਾਂ ਸਾਡੀ ਲੈਂਦੇ ਆ।
ਠੀਕ ਹੈ ਸਰ, ਠੀਕ ਹੈ ਸਰ।
ਜੈ ਹਿੰਦ।